ਸੋ ਇਹ ਤਾਂ ਕਵੀ ਲੋਕ ਐਵੇਂ ਝੂਠ ਬੋਲਦੇ ਨੇ ਨਾ। ਵੇਖਿਆ ਬਾਬਾ ਦਇਆ ਸਿੰਘ ਜੀ ਕਹਿਣ ਲੱਗੇ ਜੀ ਇਹ ਸਾਹਿਬਜ਼ਾਦੇ ਅਜੀਤ ਸਿੰਘ ਜੀ ਦੀ ਲੋਥ ਹੈ, ਸੱਚੇ ਪਾਤਸ਼ਾਹ ਮਹਾਰਾਜ ਇਹਦੇ ਉੱਪਰ ਚਾਦਰਾ ਪਾਈਏ। ਸੱਚੇ ਪਾਤਸ਼ਾਹ ਕਹਿਣ ਲੱਗੇ ਨਹੀਂ ਪਿਆ ਰਹਿਣ ਦਿਓ। ਬਾਬਾ ਜੁਝਾਰ ਸਿੰਘ ਜੀ ਨੂੰ ਪਾਣੀ ਨਾ ਦਿੱਤਾ। ਸਭ ਝੂਠੀਆਂ ਗੱਲਾਂ ਕਹਿੰਦੇ ਹਨ।
ਜਹ ਕਰ ਮਹਿ ਜਾਮੇ ਕੋ ਪਾਲਾ।
ਧੰਨ ਗੁਰੂ ਸੱਚੇ ਪਾਤਸ਼ਾਹ ਜੀ ਆਪਣੇ ਚੋਗੇ ਦਾ ਪੱਲਾ ਆਪਣੇ ਹੱਥ 'ਚ ਪਕੜ ਕਰਕੇ
ਪਹੁੰਚੈ ਮੁਖ ਧਰ ਪ੍ਰੀਤ ਬਿਸਾਲਾ।
ਬੜੀ ਭਾਰੀ ਪ੍ਰੀਤ ਧਾਰ ਕਰਕੇ ਆਪਣੇ ਪੁੱਤਰਾਂ ਦੇ ਚਿਹਰੇ ਪੂੰਝ ਰਹੇ ਹਨ ਗਰੀਬ ਨਵਾਜ਼ ਸੱਚੇ ਪਾਤਸ਼ਾਹ ਜੀ।
ਜਥਾ ਪੁੱਤਰ ਕੋ ਪਿਤਾ ਨਿਹਾਰ ਹੈ।
ਜਿਵੇਂ ਖਾਲਸਾ ਜੀ ਆਪਣੇ ਪੁੱਤਰ ਨੂੰ ਪਿਤਾ ਵੇਖਦਾ ਹੈ, ਪਰ ਦਸਮ ਪਾਤਸ਼ਾਹ ਮਹਾਰਾਜ ਸਾਹਿਬ ਜੀ ਨੇ ਬਾਬਾ ਅਜੀਤ ਸਿੰਘ ਸਾਹਿਬ ਜੀ ਦੀ ਲੋਥ ਦੇ ਨਾਲ ਇੰਨਾ ਪ੍ਰੇਮ ਪਿਆਰ ਨਹੀਂ ਕੀਤਾ। ਬਾਬਾ ਜੁਝਾਰ ਸਿੰਘ ਸਾਹਿਬ ਜੀ ਦੀ ਭਾਵੇਂ ਦੋਹਾਂ ਦੀਆਂ ਸਾਹਿਬਜ਼ਾਦਿਆਂ ਦੀਆਂ ਜਿਹੜੀਆਂ ਇਹ ਜਿਹੜੇ ਸਰੀਰ ਸਨ ਇਹ ਅਲੋਪ ਹੋ ਗਏ ਸਨ। ਸੂਰਜ ਪ੍ਰਕਾਸ਼ ਦੇ ਵਿੱਚ ਇਹ ਕਥਾ ਆਈ ਹੈ, ਜਦੋਂ ਸ਼ਹੀਦ ਹੋਏ ਉਸ ਮੌਕੇ ਤੇ ਸਾਹਿਬਜ਼ਾਦਿਆਂ ਦੀਆਂ ਲੋਥਾਂ ਨਹੀਂ ਕਿਸੇ ਨੂੰ ਦਿਸੀਆਂ। ਸੋ ਇਹ ਤਾਂ ਕਵੀ ਲੋਕ ਐਵੇਂ ਝੂਠ ਬੋਲਦੇ ਨੇ ਨਾ। ਸੋ ਕੇਵਲ ਕਿ ਰੁਪਈਏ ਬਹੁਤੇ ਮਿਲਣ, ਕਰੁਣਾ ਰਸ ਪੈਦਾ ਕਰੀਏ, ਮਾਈਆਂ ਰੋਣ, ਹੋਰਨਾਂ ਦੇ ਚਿੱਤ ਵਿੱਚ ਵੀ ਖੋਬ ਹੋਵੇ। ਸਤਿਗੁਰੂ ਸੱਚੇ ਪਾਤਸ਼ਾਹ ਜਦੋਂ ਅੱਗੇ ਚੱਲੇ, ਦਲ ਚੀਰ ਕੇ ਜਦੋਂ ਲੰਘਣ ਲੱਗੇ, ਸੱਚੇ ਪਾਤਸ਼ਾਹ ਦੇ ਪੈਰ ਨੂੰ ਉਸ ਵੇਲੇ ਠੇਡਾ ਵੱਜਾ, ਉਸ ਵੇਲੇ ਬਿਜਲੀ ਆਕਾਸ਼ ਵਿੱਚ ਚਮਕੀ। ਪੁੱਛਿਆ ਭਾਈ ਦਇਆ ਸਿੰਘ ਇਹ ਕੌਣ ਹੈ? ਵੇਖਿਆ ਬਾਬਾ ਦਇਆ ਸਿੰਘ ਜੀ ਕਹਿਣ ਲੱਗੇ ਜੀ ਇਹ ਸਾਹਿਬਜ਼ਾਦੇ ਅਜੀਤ ਸਿੰਘ ਜੀ ਦੀ ਲੋਥ ਹੈ। ਸੱਚੇ ਪਾਤਸ਼ਾਹ ਮਹਾਰਾਜ ਇਹਦੇ ਉੱਪਰ ਚਾਦਰਾ ਪਾਈਏ। ਸੱਚੇ ਪਾਤਸ਼ਾਹ ਕਹਿਣ ਲੱਗੇ ਨਹੀਂ ਪਿਆ ਰਹਿਣ ਦਿਓ। ਜਦੋਂ ਇਹਦੀ ਲੋਥ ਨੂੰ ਗਿਲਝਾਂ ਖਾਣਗੀਆਂ, ਇਹਦੀ ਬੋਟੀ ਬੋਟੀ ਆਕਾਸ਼ ਵਿੱਚ ਉਡਾਉਣਗੀਆਂ, ਇਹ ਬਹੁਤਾ ਸੁਰਖਰੂ ਹੋਵੇਗਾ। ਸੱਚੇ ਪਾਤਸ਼ਾਹ ਨੇ ਪਰਵਾਹ ਨਾ ਕੀਤੀ, ਬਾਬਾ ਜੁਝਾਰ ਸਿੰਘ ਜੀ ਨੂੰ ਪਾਣੀ ਨਾ ਦਿੱਤਾ। ਸਭ ਝੂਠੀਆਂ ਗੱਲਾਂ ਕਹਿੰਦੇ ਹਨ, ਐਵੇਂ ਵਿਅਰਥ ਬੋਲਦੇ ਹਨ। ਸੱਚੇ ਪਾਤਸ਼ਾਹ ਮਹਾਰਾਜ ਸਾਹਿਬ ਨੂੰ ਕਿਧਰੋਂ ਇਹ ਮੋਹ ਕਿ ਸਾਹਿਬਜ਼ਾਦੇ ਦੀ ਲੋਥ ਹੈ। ਸਤਿਗੁਰੂ ਸੱਚੇ ਪਾਤਸ਼ਾਹ ਦੇ ਪਾਸੋਂ ਜਿਨ੍ਹਾਂ ਨੇ ਵੀ ਅੰਮ੍ਰਿਤ ਛਕਿਆ ਉਹਨਾਂ ਨੂੰ ਆਪਣੇ ਪੁੱਤਰਾਂ ਨਾਲੋਂ ਵੀ ਵੱਧ ਸਤਿਕਾਰ ਗੁਰੂ ਕਲਗੀਆਂ ਵਾਲੇ ਨੇ ਦਿੱਤਾ ਹੈ। ਤਾਂ ਆਪਣੇ ਸਾਹਿਬਜ਼ਾਦੇ ਕੁਰਬਾਨ ਕਰਕੇ ਤਾਂ ਸਾਨੂੰ ਕਿਹਾ ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ। ਫਿਰ ਸਤਿਗੁਰੂ ਜੀ ਦੇ ਨਾਲ ਬਾਬਾ ਦਇਆ ਸਿੰਘ, ਧਰਮ ਸਿੰਘ, ਮਾਨ ਸਿੰਘ ਜੀ ਸੋ ਇਕੱਠੇ ਨਹੀਂ ਕਿਲੇ ਦੇ ਵਿੱਚੋਂ ਉਸ ਘੇਰੇ ਵਿੱਚੋਂ ਨਿਕਲੇ, ਉਹ ਤਿੰਨੇ ਸਿੰਘ ਅਲੱਗਾ ਹੋ ਗਏ ਸਨ। ਇਹ ਪ੍ਰਸੰਗ ਹੈ ਸਾਰਾ ਇਸ ਪ੍ਰਕਾਰ ਐਵੇਂ ਝੂਠ ਬੋਲਣਾ ਜਾਂ ਕਰੁਣਾ ਰਸ ਪੈਦਾ ਕਰਨ ਵਾਸਤੇ ਜਿਸ ਦੇ ਵਿੱਚ ਸਤਿਗੁਰੂ ਜੀ ਦੀ ਸ਼ਾਨ ਵਿੱਚ ਬਿਨਾਂ ਹੀ ਕਾਰਨ ਤੋਂ ਕੋਈ ਫਰਕ ਪਾਉਣਾ, ਇਹੋ ਜਿਹਾ ਪ੍ਰਸੰਗ ਕਦੇ ਨਹੀਂ ਸੁਣਾਉਣਾ ਚਾਹੀਦਾ। ਸੋ ਸੱਚੇ ਪਾਤਸ਼ਾਹ ਮਹਾਰਾਜ ਸਾਹਿਬ ਗਰੀਬ ਨਵਾਜ ਬੜਾ ਭਾਰੀ ਇੰਨਾ ਪ੍ਰੇਮ ਕਰ ਰਹੇ ਹਨ ਜਿਵੇਂ ਆਪਣਾ ਪਿਤਾ ਪੁੱਤਰ ਦੇ ਨਾਲ ਪ੍ਰੇਮ ਕਰਦਾ ਹੈ।
ਪਹੁੰਚਤ ਅੰਗਨ ਗੁਣਨ ਉਚਾਰ ਹੈ।
ਸਤਿਗੁਰੂ ਸੱਚੇ ਪਾਤਸ਼ਾਹ ਜੀ ਆਪਣੇ ਯੋਧਿਆਂ ਦੇ ਸਾਰੇ ਅੰਗਾਂ ਨੂੰ ਪੂੰਝਦੇ ਹਨ, ਕੇਵਲ ਚਿਹਰਾ ਹੀ ਨਹੀਂ, ਤੇ ਬੜੇ ਗੁਣ ਉਚਾਰਦੇ ਨੇ। ਸਾਡੇ ਇਹ ਯੋਧੇ ਹਨ, ਸਾਡੇ ਪੁੱਤਰ ਹਨ, ਇਹ ਸਾਡੇ ਅੰਮ੍ਰਿਤਧਾਰੀ ਹਨ, ਬੜੇ ਸੂਰਮੇ ਹਨ। ਇਹੋ ਜਿਹੇ ਗੁਣ ਇੱਕ ਇੱਕ ਸਿੰਘ ਦੇ ਪਾਸ ਜਾ ਕੇ, ਸੋ ਉਹ ਜੋ ਲੋਥਾਂ ਪਈਆਂ ਹੋਈਆਂ ਸਨ ਸਿੰਘਾਂ ਦੀਆਂ, ਉਹਨਾਂ ਦੇ ਪਾਸ ਜਾ ਕੇ ਬੜੇ ਗੁਣ ਉਚਾਰਦੇ ਹਨ।